ਅੱਜ ਪੰਜਾਬ ਦੇ ਵਿੱਚ ਤਿੰਨ ਵੱਡੀਆਂ ਗੱਲਾਂ ਨੇ ਮੀਡੀਆ ਦੇ ਵਿੱਚ ਤਰਥੱਲੀ ਮਚਾ ਦਿੱਤੀ ਹੈ ਤੇ ਤਾਰਾਂ ਸੈਂਟਰ ਤੱਕ ਖੜਕ ਗਈਆਂ ਨੇ। ਤਿੰਨੇ ਗੱਲਾਂ ਬਹੁਤ ਵੱਡੀਆਂ ਤੇ ਗੰਭੀਰ ਨੇ ਤੇ ਤਿੰਨੋਂ ਗੱਲਾਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ MP ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜੀਆਂ ਨੇ। ਇਹਨਾਂ ਦੇ ਵਿੱਚ ਦੋ ਬਹੁਤ ਵੱਡੇ ਤੇ ਗੰਭੀਰ ਦੋਸ਼ ਨੇ ਜਿਹੜੇ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੀ ਜਥੇਬੰਦੀ ਦੇ ਉੱਪਰ ਬੜੇ ਤੇਜ਼ੀ ਦੇ ਨਾਲ ਮੀਡੀਆ ਦੇ ਵਿੱਚ ਉੱਭਰ ਕੇ ਸਾਹਮਣੇ ਆਏ ਨੇ ਤੇ ਇੱਕ ਬਹੁਤ ਵੱਡੀ ਗੱਲ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਪਿਤਾ ਨੇ ਬੋਲ ਦਿੱਤੀ ਹੈ। ਹੁਣ ਤਿੰਨੇ ਗੱਲਾਂ ਬਾਰੇ ਮੀਡੀਆ ਦੇ ਵਿੱਚ ਵੱਡੀ ਚਰਚਾ ਹੈ। ਕੁਝ ਲੋਕ ਇਹਨਾਂ ਗੱਲਾਂ ਨੂੰ ਸਹੀ ਮੰਨ ਰਹੇ ਨੇ ਤੇ ਕੁਝ ਲੋਕ ਇਹਨਾਂ ਤਿੰਨੇ ਦੋਸ਼ਾਂ ਦਾ ਵਿਰੋਧ ਕਰ ਰਹੇ ਨੇ, ਗਲਤ ਕਹਿ ਰਹੇ ਨੇ। ਤੁਹਾਨੂੰ ਕੀ ਲੱਗਦਾ ਹੈ ਕਿ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੀ ਜਥੇਬੰਦੀ ਬਾਰੇ ਜਿਹੜੀਆਂ ਇਹ ਤਿੰਨੇ ਵੱਡੀਆਂ ਗੱਲਾਂ ਆਈਆਂ ਨੇ, ਕੀ ਉਹ ਸਹੀ ਨੇ ਜਾਂ ਗਲਤ ਨੇ? ਤੁਸੀਂ ਵੀ ਆਪਣਾ ਕੀਮਤੀ ਵਿਚਾਰ ਜ਼ਰੂਰ ਲਿਖ ਦਿਓ। ਹੁਣ ਪਹਿਲਾ ਤਾਂ ਵੱਡਾ ਦੋਸ਼ ਅੰਮ੍ਰਿਤਪਾਲ ਸਿੰਘ ਦੇ ਉੱਪਰ ਪਲਵਿੰਦਰ ਸਿੰਘ ਤਲਵਾੜਾ, ਜਿਹੜਾ ਦੀਪ ਸਿੱਧੂ ਦਾ ਬੜਾ ਨੇੜਲਾ ਦੋਸਤ ਮੰਨਿਆ ਜਾਂਦਾ ਹੈ, ਨੇੜਲਾ ਸਾਥੀ ਮੰਨਿਆ ਜਾਂਦਾ ਹੈ, ਉਹਨਾਂ ਦਾ ਵੱਡਾ ਸਮਰਥਕ ਸੀ ਦੀਪ ਸਿੱਧੂ ਦਾ, ਔਰ ਪਹਿਲਾਂ ਉਹ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਜਥੇਬੰਦੀ ਦੇ ਵੀ ਹੱਕ 'ਚ ਬਹੁਤ ਜ਼ੋਰ ਨਾਲ ਬੋਲਦਾ ਰਿਹਾ। ਉਹਨੇ ਬਹੁਤ ਗੰਭੀਰ ਤੇ ਵੱਡਾ ਦੋਸ਼ ਅੰਮ੍ਰਿਤਪਾਲ ਸਿੰਘ ਦੇ ਉੱਪਰ ਮੀਡੀਆ ਚੈਨਲਾਂ ਦੇ ਉੱਪਰ ਆ ਕੇ ਲਾਇਆ। ਪਲਵਿੰਦਰ ਸਿੰਘ ਤਲਵਾੜਾ ਨੇ ਆਖਿਆ ਕਿ ਅੰਮ੍ਰਿਤਪਾਲ ਸਿੰਘ ਨੇ ਜੇਲ੍ਹ 'ਚ ਬੈਠਿਆਂ ਮੈਨੂੰ ਮਰਵਾਉਣ ਦੇ ਲਈ ਚਾਰ ਪੰਜ ਵਾਰ ਗੈਂਗਸਟਰ ਭੇਜੇ, ਚਾਰ ਪੰਜ ਵਾਰ ਮੈਨੂੰ ਮਰਾਉਣ ਦੇ ਲਈ ਬੰਦੇ ਭੇਜੇ, ਪਰ ਮੈਂ ਬਚ ਜਾਂਦਾ ਰਿਹਾ। ਪਲਵਿੰਦਰ ਸਿੰਘ ਤਲਵਾੜਾ ਨੇ ਇੱਥੋਂ ਤੱਕ ਦੋਸ਼ ਠੋਕ ਦਿੱਤਾ ਹੈ ਕਿ ਇਹ ਗੱਲ ਮੈਨੂੰ ਉਹਨਾਂ ਗੈਂਗਸਟਰਾਂ ਨੇ ਆਪ ਦੱਸੀ ਜਿਹੜੇ ਮੈਨੂੰ ਸੁਪਾਰੀ ਦੇ ਕੇ ਅੰਮ੍ਰਿਤਪਾਲ ਹੋਰਾਂ ਵੱਲੋਂ ਮਾਰਨ ਲਈ ਭੇਜੇ ਗਏ ਸੀਗੇ। ਉਹਨਾਂ ਨੇ ਮੈਨੂੰ ਪਛਾਣ ਲਿਆ ਕਿਉਂਕਿ ਜੇਲ੍ਹ ਦੇ ਵਿੱਚ ਉਹਨਾਂ ਗੈਂਗਸਟਰਾਂ ਦੀ ਮੈਂ ਮਦਦ ਕੀਤੀ ਸੀ ਤੇ ਉਹ ਮੈਨੂੰ ਪਛਾਣ ਕੇ ਉਹਨਾਂ ਨੇ ਫਿਰ ਕਿਹਾ ਕਿ ਆਏ ਤਾਂ ਅਸੀਂ ਤੁਹਾਨੂੰ ਮਾਰਨ ਸੀ, ਸਾਨੂੰ ਸੁਪਾਰੀ ਦਿੱਤੀ ਗਈ ਸੀ ਤੁਹਾਨੂੰ ਮਾਰਨ ਦੀ, ਅੰਮ੍ਰਿਤਪਾਲ ਨੇ ਸਾਨੂੰ ਮਾਰਨ ਦੀ ਸੁਪਾਰੀ ਦਿੱਤੀ ਹੈ, ਪਰ ਅਸੀਂ ਹੁਣ ਤੁਹਾਨੂੰ ਨਹੀਂ ਮਾਰਾਂਗੇ। ਇੰਨਾ ਵੱਡਾ ਤੇ ਗੰਭੀਰ ਦੋਸ਼ ਅੰਮ੍ਰਿਤਪਾਲ ਸਿੰਘ ਦੇ ਉੱਪਰ ਅੰਮ੍ਰਿਤਪਾਲ ਹੋਰਾਂ ਦੇ ਹੀ ਪਹਿਲਾਂ ਤੋਂ ਰਹੇ ਸਮਰਥਕ ਤੇ ਸਾਥੀ ਤੇ ਦੀਪ ਸਿੱਧੂ ਦੇ ਬਹੁਤ ਪੱਕੇ ਸਾਥੀ ਪਲਵਿੰਦਰ ਸਿੰਘ ਤਲਵਾੜਾ ਨੇ ਲਾਇਆ। ਹੁਣ ਤੁਸੀਂ ਇਹਦੇ ਬਾਰੇ ਆਪਣਾ ਕਮੈਂਟ ਲਿਖਿਓ, ਤੁਹਾਨੂੰ ਕੀ ਲੱਗਦਾ ਹੈ ਕਿ ਪਲਵਿੰਦਰ ਸਿੰਘ ਤਲਵਾੜਾ ਦਾ ਲਾਇਆ ਇਹ ਦੋਸ਼ ਜਿਹੜਾ ਹੈ, ਇਹ ਸਹੀ ਹੋ ਸਕਦਾ ਹੈ ਜਾਂ ਬਿਲਕੁਲ ਮਨਘੜਤ ਦੋਸ਼ ਹੋ ਸਕਦਾ ਹੈ? ਹੁਣ ਅਗਲੀ ਵੱਡੀ ਗੱਲ ਅੰਮ੍ਰਿਤਪਾਲ ਸਿੰਘ ਬਾਰੇ ਇੱਕ ਹੋਰ ਆ ਰਹੀ ਹੈ। ਉਹਨਾਂ ਦੀ ਜਥੇਬੰਦੀ ਜਿਹੜੀ ਵਾਰਸ ਪੰਜਾਬ ਦੇ ਆ, ਉਹਦੇ ਉੱਪਰ ਇੱਕ ਕਥਿਤ ਬਹੁਤ ਵੱਡਾ ਦੋਸ਼ ਲਾਇਆ ਜਾ ਰਿਹਾ।
ਇੱਕ ਚੈਟ ਵਾਇਰਲ ਹੋ ਰਹੀ ਹੈ, WhatsApp ਦੀ, ਸੋਸ਼ਲ ਮੀਡੀਆ ਦੀ ਇੱਕ ਚੈਟ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਕਥਿਤ ਤੌਰ ਤੇ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਹ ਚੈਟ ਵਾਰਸ ਪੰਜਾਬ ਦੇ ਗਰੁੱਪ ਦੇ ਵਿੱਚ ਕੀਤੀ ਗਈ ਹੈ। ਔਰ ਇਸ ਚੈਟ ਦੇ ਵਿੱਚ ਜਿਹੜੀ ਉਹ ਚੈਟ ਪੇਸ਼ ਕੀਤੀ ਜਾ ਰਹੀ ਹੈ, ਕਥਿਤ ਚੈਟ, ਉਹਦੇ ਵਿੱਚ ਇਹ ਆ ਕਿ ਅੰਮ੍ਰਿਤਪਾਲ ਹੋਰਾਂ ਦੇ ਜਿਹੜੇ ਪਿਛਲੇ ਸਾਥੀ ਨੇ, ਉਹ ਇਹ ਪਲੈਨਿੰਗ ਕਰ ਰਹੇ ਨੇ ਕਿ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ, ਰਵਨੀਤ ਬਿੱਟੂ ਨੂੰ, ਬਿਕਰਮਜੀਤ ਮਜੀਠੀਆ ਨੂੰ, ਇਹਨਾਂ ਨੂੰ ਕਿਵੇਂ ਮਾਰਿਆ ਜਾਵੇ ਤੇ ਕੌਣ ਮਾਰੇਗਾ। ਮਤਲਬ ਉਹਨਾਂ ਨੂੰ ਮਾਰਨ ਤੱਕ, ਉਹਨਾਂ ਤੇ ਹਮਲਾ ਕਰਨ ਤੱਕ ਦੀ ਜਿਹੜੀ ਕੋਸ਼ਿਸ਼, ਦਾਅਵਾ ਕੀਤਾ ਜਾ ਰਿਹਾ ਕਿ ਇਸ ਚੈਟ ਦੇ ਵਿੱਚ ਮੌਜੂਦ ਹੈ। ਇਸ ਚੈਟ ਦੀ ਮੈਂ ਬਿਲਕੁਲ ਵੀ ਪੁਸ਼ਟੀ ਨਹੀਂ ਕਰਦਾ, ਉਹ ਸਹੀ ਵੀ ਹੋ ਸਕਦੀ ਹੈ, ਗਲਤ ਵੀ ਹੋ ਸਕਦੀ ਹੈ, ਪਰ ਮੀਡੀਆ ਦੇ ਵਿੱਚ ਸਾਰੇ ਚੈਨਲਾਂ ਦੇ ਉੱਪਰ ਇਸ ਚੈਟ ਦਾ ਵੱਡਾ ਰੌਲਾ ਪੈ ਗਿਆ। ਔਰ ਉਹਦੇ ਵਿੱਚ ਜਿਹੜੀ ਚੈਟ ਉਹ ਦਿਖਾਈ ਜਾ ਰਹੀ ਹੈ, ਉਹਦੇ ਵਿੱਚ ਇਸ ਤਰ੍ਹਾਂ ਕਿ ਜਿਹੜਾ ਕੁਝ ਵਿਅਕਤੀ ਗੱਲ ਕਰ ਰਹੇ ਨੇ, ਉਸ ਚੈਟ 'ਚ ਇੰਜ ਪੇਸ਼ ਕੀਤਾ ਜਾ ਰਿਹਾ ਕਿ ਵਾਰਸ ਪੰਜਾਬ ਦਾ ਗਰੁੱਪ ਹੈ, ਕੁਝ ਵਿਅਕਤੀ ਚੈਟ ਕਰ ਰਹੇ ਨੇ ਜਿਹੜੇ ਕਿ ਇਹ ਕਹਿ ਰਹੇ ਨੇ ਕਿ ਅੰਮ੍ਰਿਤਪਾਲ ਦੇ ਉੱਪਰ ਤੀਜੀ ਵਾਰ NSA Amit Shah ਨੇ ਵਧਾਇਆ ਤੇ ਉਹਨੂੰ ਸਿੱਧਾ ਹਮਲਾ ਕਰਨ ਵਰਗੀ ਗੱਲ ਉਹਦੇ ਬਾਰੇ ਲਿਖੀ ਹੋਈ ਹੈ। ਤੇ ਇੰਜ ਗੱਲਾਂ ਕੀਤੀਆਂ ਜਾ ਰਹੀਆਂ ਉਸ ਚੈਟ ਦੇ ਵਿੱਚ ਵੀ ਮੇਰੀ ਡਿਊਟੀ ਲਾਓ, ਤੇ ਨਾਲ ਹੀ ਇਹ ਕਿਹਾ ਜਾ ਰਿਹਾ ਕਿ ਜਿਹੜਾ ਮਜੀਠੀਆ ਉਹਨੇ 10 ਕਰੋੜ ਦੇ ਕੇ NSA ਲਵਾਇਆ ਤੇ ਇਸ ਕਰਕੇ ਮਜੀਠੀਆ ਨੂੰ ਵੀ ਸੋਧਾ ਲਾਉਣਾ। ਤੇ ਨਾਲ ਹੀ ਜਿਹੜੇ ਹੋਰ ਕਈ, ਪਲਵਿੰਦਰ ਤਲਵਾੜੇ ਦਾ ਜ਼ਿਕਰ ਵੀ ਉਹਦੇ ਵਿੱਚ ਹੈਗਾ ਚੈਟ ਦੇ ਵਿੱਚ। ਹੁਣ ਉਹ ਚੈਟ ਸੱਚੀ ਹੈ ਕਿ ਝੂਠੀ ਹੈ, ਇਹ ਪੜਤਾਲ ਕਰਨਾ ਪੁਲਿਸ ਵਿਭਾਗ ਦਾ, ਇੰਟੈਲੀਜੈਂਸ ਵਿਭਾਗ ਦਾ ਕੰਮ ਹੈ ਤੇ ਉਹਨਾਂ ਨੂੰ ਕਰਨੀ ਚਾਹੀਦੀ ਹੈ ਪੜਤਾਲ। ਪਰ ਸਵਾਲ ਗੰਭੀਰ ਉੱਠੇ ਨੇ। ਹੁਣ ਪਲਵਿੰਦਰ ਤਲਵਾੜਾ ਨੇ ਜਿਹੜੇ ਕੁਝ ਚੈਨਲਾਂ ਤੇ ਆ ਕੇ ਦੋਸ਼ ਲਾਏ ਨੇ, ਉਹ ਵੀ ਆਪਣੇ ਆਪ 'ਚ ਗੰਭੀਰ ਨੇ। ਹੁਣ ਜਿਹੜੀ ਤੀਜੀ ਗੱਲ ਜਿਹਨੇ ਬੜੀ ਵੱਡੀ ਚਰਚਾ ਬਟੋਰੀ ਹੈ, ਉਹ ਇਹ ਹੈ ਕਿ ਅੰਮ੍ਰਿਤਪਾਲ ਸਿੰਘ ਇਹ ਦਾਅਵਾ ਪੰਜਾਬ ਦੇ ਵਿੱਚ ਕਰਦੇ ਰਹੇ ਨੇ ਕਿ ਅਸੀਂ ਸਿੱਖ ਤਾਂ ਇੱਥੇ ਗੁਲਾਮ ਆ ਤੇ ਅਸੀਂ ਆਪਣਾ ਆਜ਼ਾਦ ਮੁਲਕ ਚਾਹੁੰਦੇ ਆ ਤੇ ਅਸੀਂ ਉਦੋਂ ਹੀ ਇੱਥੇ ਸਭ ਕੁਝ ਖੁੱਲ੍ਹ ਕੇ ਕਰ ਸਕਾਂਗੇ ਜਦੋਂ ਸਾਨੂੰ ਵੱਖਰਾ ਆਜ਼ਾਦ ਮੁਲਕ ਮਿਲੇਗਾ। ਪਰ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਨੇ, ਤਰਸੇਮ ਸਿੰਘ ਹੋਰਾਂ ਨੇ ਇੱਕ ਬਿਆਨ ਦਿੱਤਾ ਮੀਡੀਆ ਦੇ ਸਾਹਮਣੇ, ਜਿਹਦੇ ਉੱਪਰ ਤਰ੍ਹਾਂ ਤਰ੍ਹਾਂ ਦੇ ਕਮੈਂਟ ਲੋਕ ਕਰ ਰਹੇ ਨੇ। ਕੋਈ ਠੀਕ ਕਹਿ ਰਿਹਾ, ਕੋਈ ਗਲਤ ਕਹਿ ਰਿਹਾ। ਕੀ ਬਿਆਨ ਦਿੱਤਾ? ਅੰਮ੍ਰਿਤਪਾਲ ਸਿੰਘ ਹੋਰਾਂ ਦੇ ਪਿਤਾ ਤਰਸੇਮ ਸਿੰਘ ਜੀ ਹੋਰਾਂ ਨੇ ਇਹ ਬਿਆਨ ਦਿੱਤਾ ਹੈ। ਉਹ ਕਹਿੰਦੇ ਕਿ ਅੰਮ੍ਰਿਤਪਾਲ ਸਿੰਘ ਹੋਰਾਂ ਤੇ ਜਿਹੜਾ NSA ਵਧਾਇਆ ਗਿਆ, ਇਹ ਬਿਲਕੁਲ ਗੈਰ ਕਾਨੂੰਨੀ ਹੈ। ਤੇ ਨਾਲੇ ਵੱਡੀ ਗੱਲ ਉਹਨਾਂ ਨੇ ਇਹ ਬੋਲ ਦਿੱਤੀ ਹੈ ਕਿ ਅੰਮ੍ਰਿਤਪਾਲ ਸਿੰਘ ਉਹ ਜਿਹੜੇ ਵਿਅਕਤੀ ਪਹਿਲਾਂ ਕਿਤੇ ਉਹ ਗਲਤ ਹੋਏ ਤੇ ਹੁਣ ਜੇ ਉਹ ਸਹੀ ਹੋ ਕੇ ਕਾਨੂੰਨ ਮੁਤਾਬਕ ਚੱਲਣਾ ਚਾਹੁੰਦੇ ਨੇ, ਤਾਂ ਫਿਰ ਉਹਨਾਂ ਨੂੰ ਕਾਨੂੰਨ ਮੁਤਾਬਕ ਸਹੀ ਹੋ ਕੇ ਚੱਲਣ ਕਿਉਂ ਨਹੀਂ ਦਿੱਤਾ ਜਾ ਰਿਹਾ? ਫਿਰ ਇਸੇ ਕਰਕੇ ਕੁਝ ਲੋਕ ਨੇ ਜਿਹੜੇ ਉਹ ਗਲਤੀ ਤੁਰੇ ਜਾਂਦੇ ਹੁੰਦੇ ਨੇ। ਹੁਣ ਇਹ ਜਿਹੜਾ ਬਿਆਨ ਹੈ, ਇਹਦੇ ਤੇ ਕੁਝ ਲੋਕ ਇਹ ਕਹਿ ਰਹੇ ਨੇ ਕਿ ਕੀ ਅੰਮ੍ਰਿਤਪਾਲ ਸਿੰਘ ਦੇ ਪਿਤਾ ਇਹ ਮੰਨ ਰਹੇ ਨੇ? ਸਵਾਲ ਕਰ ਰਹੇ ਨੇ ਕੁਝ ਲੋਕ ਸੋਸ਼ਲ ਮੀਡੀਆ ਤੇ ਵੀ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ ਇਹ ਮੰਨ ਲਿਆ ਕਿ ਅੰਮ੍ਰਿਤਪਾਲ ਸਿੰਘ ਹੋਰੀ ਜੋ ਪਹਿਲਾਂ ਕਰ ਰਹੇ ਸੀ ਉਹ ਗਲਤ ਸੀ, ਉਹ ਗੈਰ ਕਾਨੂੰਨੀ ਸੀ, ਤੇ ਜੋ ਰਸਤਾ ਉਹਨਾਂ ਨੇ ਹੁਣ ਫੜਿਆ, ਜਿਵੇਂ ਕਿ MP ਬਣ ਕੇ ਸੰਵਿਧਾਨ ਦੀ ਸਹੁੰ ਚੁੱਕ ਕੇ ਕਾਨੂੰਨ ਮੁਤਾਬਕ ਚੱਲਣ ਵਾਲਾ, ਵੀ ਹੁਣ ਉਹ ਸਹੀ ਰਸਤੇ ਤੇ ਆ ਰਹੇ ਨੇ। ਤਾਂ ਕੁਝ ਲੋਕ ਇਸ ਤਰ੍ਹਾਂ ਦੇ ਸਵਾਲ ਚੁੱਕ ਰਹੇ ਨੇ ਕਿ ਕੀ ਫਿਰ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀ ਪੰਜਾਬ ਨੂੰ ਇਹ ਕਹਿਣਗੇ ਕਿ ਅਸੀਂ ਗਲਤ ਕੀਤਾ ਸੀ? ਹੁਣ ਤੁਸੀਂ ਇਹਦੇ ਤੇ ਆਪਣਾ ਕਮੈਂਟ, ਕੀਮਤੀ ਵਿਚਾਰ ਲਿਖ ਸਕਦੇ ਹੋ। ਕੀ ਅੰਮ੍ਰਿਤਪਾਲ ਸਿੰਘ ਜੀ ਦੇ ਪਿਤਾ ਨੇ ਜੋ ਬੋਲਿਆ ਉਹਦਾ ਅਰਥ ਉਵੇਂ ਦਾ ਹੋ ਸਕਦਾ ਜਿਵੇਂ ਦਾ ਕੁਝ ਲੋਕ ਸੋਸ਼ਲ ਮੀਡੀਆ ਤੇ ਕੱਢ ਰਹੇ ਨੇ? ਤੁਸੀਂ ਉਹ ਬਿਆਨ ਜੇ ਨਹੀਂ ਸੁਣਿਆ ਤਾਂ ਜ਼ਰੂਰ ਸੁਣ ਲੈਣਾ ਚਾਹੀਦਾ। ਬਹੁਤ ਸਾਰੇ ਚੈਨਲਾਂ ਤੇ ਉਹ ਬਿਆਨ ਚੱਲ ਰਿਹਾ, ਕਿਉਂਕਿ ਪ੍ਰੈਸ ਕਾਨਫਰੰਸ ਦੇ ਵਿੱਚ ਉਹ ਬਿਆਨ ਬੋਲਿਆ ਗਿਆ, ਤਾਂ ਤੁਸੀਂ ਜ਼ਰੂਰ ਸੁਣ ਕੇ ਦੱਸਿਓ। ਹੁਣ ਸਵਾਲ ਤਾਂ ਇੱਥੇ ਕਈ ਸਾਰੇ ਖੜੇ ਕੀਤੇ ਜਾਂਦੇ ਰਹੇ ਨੇ। ਜਦੋਂ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਚੋਣ ਲੜੀ ਸੀ, ਉਦੋਂ ਵੀ ਬਹੁਤ ਸਾਰੇ ਲੋਕਾਂ ਨੇ ਸਵਾਲ ਖੜੇ ਕੀਤੇ ਜਿਹੜੇ ਉਹਨਾਂ ਦੇ ਵਿਰੁੱਧ ਚੋਣ ਲੜ ਰਹੇ ਸੀ। ਕਾਂਗਰਸ ਦਾ ਤੇ ਅਕਾਲੀ ਦਲ ਦਾ ਉਮੀਦਵਾਰ ਇੱਕ ਆਪਣਾ ਸੀਗਾ ਕੁਲਬੀਰ ਸਿੰਘ ਜੀਰਾ ਤੇ ਦੂਸਰਾ ਸੀਗਾ ਵਿਰਸਾ ਸਿੰਘ ਵਲਟੋਹਾ, ਤੇ ਹੋਰਨਾਂ ਨੇ ਵੀ ਬਹੁਤ ਸਾਰੇ ਲੋਕਾਂ ਨੇ ਇਹ ਸਵਾਲ ਕੀਤੇ ਸੀ ਕਿ ਅੰਮ੍ਰਿਤਪਾਲ ਸਿੰਘ ਉਹ ਤਾਂ ਕਹਿੰਦਾ ਸੀ ਕਿ ਅਸੀਂ ਇਸ ਦੇਸ਼ 'ਚ ਗੁਲਾਮ ਆ, ਜਦੋਂ ਤੱਕ ਅਸੀਂ ਆਜ਼ਾਦ ਨਹੀਂ ਹੁੰਦੇ ਉਦੋਂ ਤੱਕ ਇੱਥੇ ਸਾਡੀ ਕੋਈ ਬੁੱਕਤ ਨਹੀਂ, ਉਦੋਂ ਤੱਕ ਇੱਥੋਂ ਦੇ ਸੰਵਿਧਾਨ, ਕਾਨੂੰਨ, ਪਾਰਲੀਮੈਂਟ ਆ ਸਾਡੇ ਲਈ ਕੱਖ ਨਹੀਂ। ਤੇ ਕੁਝ ਲੋਕਾਂ ਨੇ ਸਵਾਲ ਇਹ ਉਠਾਏ ਸੀ, ਉਹ ਕਹਿੰਦੇ ਕਿ ਹੁਣ ਅੰਮ੍ਰਿਤਪਾਲ ਸਿੰਘ ਰਾਜਨੇਤਾ ਬਣਨ ਵੱਲ ਕਿਉਂ ਤੁਰ ਪਿਆ? ਕੀ ਕੁਝ ਲੋਕਾਂ ਨੇ ਤਾਂ ਇੱਥੋਂ ਤੱਕ ਕਿਹਾ ਸੀ ਕਿ ਆਹ ਸਾਰਾ ਕੁਝ ਕਰਕੇ ਉਹ ਮਸ਼ਹੂਰ ਹੋ ਕੇ ਲੋਕਾਂ 'ਚ ਆਪਣੀ ਜਗ੍ਹਾ ਬਣਾਉਣੀ ਚਾਹੁੰਦੇ ਸੀ ਤਾਂ ਕਿ ਉਹ ਆਉਣ ਵਾਲੇ ਟਾਈਮ 'ਚ ਇੱਕ ਸਫਲ ਰਾਜਨੇਤਾ ਬਣ ਸਕਣ। ਪਰ ਉਹਨਾਂ ਦੇ ਸਾਥੀਆਂ ਨੇ ਤੇ ਪਰਿਵਾਰ ਨੇ ਇਹਨਾਂ ਗੱਲਾਂ ਨੂੰ ਨਕਾਰਿਆ ਸੀ ਵੀ ਇਹ ਗਲਤ ਨੇ, ਐਦਾਂ ਨਹੀਂ ਹੈ। ਉਦੋਂ ਤੋਂ ਇਸ ਤਰ੍ਹਾਂ ਦੇ ਦੋਸ਼ ਲੱਗਦੇ ਰਹੇ ਤੇ ਹੁਣ ਜਦੋਂ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ ਇਹ ਗੱਲ ਕੀਤੀ ਹੈ ਕਿ ਜੇਕਰ ਕੋਈ ਵਿਅਕਤੀ ਪਹਿਲਾਂ ਗਲਤ ਹੋ ਗਿਆ ਤੇ ਬਾਅਦ ਚ ਉਹ ਕਾਨੂੰਨੀ ਤਰੀਕੇ ਨਾਲ ਸਹੀ ਹੋਣਾ ਚਾਹੁੰਦਾ ਹੈ, ਤਾਂ ਫਿਰ ਉਹਨੂੰ ਹੋਣ ਕਿਉਂ ਨਹੀਂ ਦਿੱਤਾ ਜਾ ਰਿਹਾ? ਤਾਂ ਇੱਥੋਂ ਫਿਰ ਨਵੇਂ ਸਵਾਲ ਉੱਠ ਖੜੇ ਨੇ ਵੀ ਕੀ ਅੰਮ੍ਰਿਤਪਾਲ ਸਿੰਘ ਦੇ ਪਿਤਾ ਇਹ ਮੰਨਦੇ ਨੇ ਕਿ ਪਹਿਲਾਂ ਉਹ ਗਲਤ ਹੋਏ ਸੀ ਜਾਂ ਉਹਨਾਂ ਨੇ ਕੁਝ ਗਲਤ ਕੀਤਾ? ਸੋ ਇਹਦੇ ਦਰਮਿਆਨ ਹੀ ਇੱਕ ਵੱਡੀ ਗੱਲ ਅੰਮ੍ਰਿਤਪਾਲ ਸਿੰਘ ਹੋਰਾਂ ਬਾਰੇ ਹੋਰ ਮੀਡੀਆ 'ਚ ਵੱਡੀ ਚਰਚਾ ਹੈ, ਉਹ ਇਹ ਹੈ, ਕੁਝ ਲੋਕ ਅੰਮ੍ਰਿਤਪਾਲ ਸਿੰਘ ਨੂੰ 2027 ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਐਲਾਨ ਕਰ ਰਹੇ ਨੇ। ਪਿਛਲੇ ਦਿਨੀ ਜਦੋਂ ਵਿਸਾਖੀ ਦਾ ਦਿਹਾੜਾ ਸੀ, ਉਸ ਦਿਨ ਵੀ ਕਾਨਫਰੰਸਾਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਸਾਥੀਆਂ ਨੇ ਜਿਹੜੀ ਜਥੇਬੰਦੀ ਬਣਾਈ ਹੈ ਅਕਾਲੀ ਦਲ ਵਾਰਸ ਪੰਜਾਬ ਦੇ, ਉਹਦੀ ਸਟੇਜ ਤੋਂ ਕਈ ਵਾਰ ਇਹ ਗੱਲ ਆਈ ਕਿ ਆਉਣ ਵਾਲੇ ਟਾਈਮ 'ਚ ਅੰਮ੍ਰਿਤਪਾਲ ਸਾਡਾ ਮੁੱਖ ਮੰਤਰੀ ਦਾ ਚਿਹਰਾ ਹੋਵੇਗਾ। ਇਹ ਗੱਲ ਕੁਝ ਚੈਨਲਾਂ ਦੇ ਉੱਪਰ ਜਿਹੜੇ ਸਰਬਜੀਤ ਸਿੰਘ ਖਾਲਸਾ MP Faridkot ਹੈ, ਉਹਨਾਂ ਨੇ ਵੀ ਕੀਤੀ ਹੈ। ਉਹ ਵੀ ਕਹਿੰਦੇ ਕਿ ਹਾਂ, ਸਾਡਾ ਮੁੱਖ ਮੰਤਰੀ ਦਾ ਚਿਹਰਾ ਅੰਮ੍ਰਿਤਪਾਲ ਹੀ ਹੋਵੇਗਾ। ਪਰ ਉਹਨਾਂ ਨੇ ਵੀ ਕਿਹਾ ਵੀ ਜੇ ਅਕਾਲ ਪੁਰਖ ਨੇ ਚਾਹਿਆ ਤਾਂ ਮੈਂ ਵੀ ਬਣ ਸਕਦਾ ਮੁੱਖ ਮੰਤਰੀ, ਵੈਸੇ ਮੇਰੀ ਕੋਈ ਇੱਛਾ ਨਹੀਂ। ਹੁਣ ਇਹ ਸਾਰੇ ਕੁਝ ਦੇ ਉੱਪਰ ਜਿਹੜੇ ਉਹਨਾਂ ਦੇ ਵਿਰੋਧੀ ਨੇ, ਉਹ ਕਈ ਤਰ੍ਹਾਂ ਦੇ ਸਵਾਲ ਕਰਦੇ ਨੇ। ਉਹ ਕਹਿੰਦੇ ਨੇ ਕਿ ਕੀ ਅੰਮ੍ਰਿਤਪਾਲ ਸਿੰਘ ਹੋਰੀ ਰਾਜਨੇਤਾ ਬਣਨ ਦੇ ਲਈ ਆਏ ਸੀ, ਜਾਂ ਫਿਰ ਉਹ ਆਪਣਾ ਜਿਹੜਾ ਪਹਿਲਾਂ ਵਾਲਾ ਉਹ ਏਜੰਡਾ ਦੱਸਦੇ ਸੀ ਕਿ ਅਸੀਂ ਆਪਣਾ ਆਜ਼ਾਦ ਮੁਲਕ, ਵੱਖਰਾ ਮੁਲਕ ਬਣਾਉਣਾ ਹੈ, ਵੀ ਕੋਈ ਉਸ ਤਰ੍ਹਾਂ ਦਾ ਉਹਨਾਂ ਦਾ ਏਜੰਡਾ ਜਾਂ ਸੋਚ ਸੀ, ਜਾਂ ਰਾਜਨੇਤਾ ਬਣਨ ਦੀ ਇੱਥੇ ਹੀ ਮੁੱਖ ਮੰਤਰੀ ਜਾਂ ਇਸ ਤਰ੍ਹਾਂ ਦੇ ਅਹੁਦਿਆਂ ਦੇ ਲਈ ਉਹਨਾਂ ਦੀ ਕੋਸ਼ਿਸ਼ ਸੀ। ਇਸ ਤਰ੍ਹਾਂ ਦੇ ਸਵਾਲ ਜਿਹੜੇ ਨੇ ਉਹ ਕੁਝ ਲੋਕ ਕਰ ਰਹੇ ਨੇ। ਹੁਣ ਇਹ ਸਾਰੇ ਕੁਝ ਦੇ ਦਰਮਿਆਨ ਤੁਸੀਂ ਆਪਣਾ ਕੀਮਤੀ ਵਿਚਾਰ, ਕੀਮਤੀ ਕਮੈਂਟ ਜ਼ਰੂਰ ਲਿਖਿਓ। ਦੁਬਾਰਾ ਫਿਰ ਮੈਂ ਤੁਹਾਨੂੰ ਦੱਸ ਦਿਆਂ, ਅੰਮ੍ਰਿਤਪਾਲ ਸਿੰਘ ਹੋਰਾਂ ਬਾਰੇ ਤਿੰਨ ਗੱਲਾਂ ਜ਼ੋਰ ਨਾਲ ਸਾਹਮਣੇ ਆਈਆਂ। ਇੱਕ ਤਾਂ ਅੰਮ੍ਰਿਤਪਾਲ ਸਿੰਘ ਦੇ ਉੱਪਰ ਪਲਵਿੰਦਰ ਤਲਵਾੜਾ ਨੇ ਦੋਸ਼ ਲਾਇਆ ਕਿ ਮੈਨੂੰ ਗੈਂਗਸਟਰ ਭੇਜੇ ਮਰਵਾਉਣ ਦੇ ਲਈ ਕਈ ਵਾਰ ਅੰਮ੍ਰਿਤਪਾਲ ਨੇ। ਦੂਜਾ ਦੋਸ਼, ਇੱਕ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਜਥੇਬੰਦੀ ਜਿਹੜੀ ਵਾਰਸ ਪੰਜਾਬ ਦੇ, ਉਹਦੇ ਉੱਪਰ ਕਥਿਤ ਚੈਟ ਵਾਇਰਲ ਹੋ ਰਹੀ ਹੈ। ਇੱਕ ਚੈਟ ਵਾਇਰਲ ਹੋ ਰਹੀ ਹੈ, ਕਥਿਤ ਤੌਰ ਤੇ ਦਾਅਵਾ ਕੀਤਾ ਜਾ ਰਿਹਾ ਵੀ ਇਹ ਉਸ ਗਰੁੱਪ ਦੀ ਚੈਟ ਹੈ ਜਿਹੜਾ ਅੰਮ੍ਰਿਤਪਾਲ ਹੋਰਾਂ ਦੇ ਸਾਥੀਆਂ ਤੇ ਉਹਨਾਂ ਦੀ ਜਥੇਬੰਦੀ ਦੇ ਨਾਂ ਤੇ ਬਣਾਇਆ। ਕਥਿਤ ਤੌਰ ਤੇ ਉਸ ਚੈਟ 'ਚ ਇਹ ਕਿਹਾ ਜਾ ਰਿਹਾ ਵੀ ਉਹਦੇ ਵਿੱਚ ਗ੍ਰਹਿ ਮੰਤਰੀ ਅਮਿਤ ਸ਼ਾਹ, ਮੰਤਰੀ ਰਵਨੀਤ ਬਿੱਟੂ ਤੇ ਮਜੀਠੀਆ ਤੇ ਪਲਵਿੰਦਰ ਤਲਵਾੜਾ, ਵੀ ਇਹਨਾਂ ਦੇ ਉੱਪਰ ਹਮਲੇ ਕਰਨ, ਇਹਨਾਂ ਦਾ ਨੁਕਸਾਨ ਕਰਨ ਦੀ ਗੱਲਬਾਤ ਤੇ ਯੋਜਨਾ ਬਾਰੇ ਗੱਲ ਕੀਤੀ ਜਾ ਰਹੀ ਹੈ। ਹੁਣ ਇਹ ਜੋ ਆਈ ਹੈ ਗੱਲ ਸਾਹਮਣੇ, ਇਹਦੇ ਤੇ ਰੌਲਾ ਪੈਣਾ ਸੀ, ਉਹ ਪੈ ਗਿਆ।
ਹੁਣ ਤੁਸੀਂ ਇਹ ਸਾਰੇ ਕੁਝ ਬਾਰੇ ਕੀ ਕਹੋਗੇ? ਤੁਸੀਂ ਆਪਣਾ ਕੀਮਤੀ ਵਿਚਾਰ ਲਿਖ ਸਕਦੇ ਹੋ। ਮੈਂ ਫਿਰ ਕਹਿ ਦਿਆਂ ਕਿ ਅਸੀਂ Live Sach TV ਵੱਲੋਂ ਤੇ ਮੈਂ ਇਹਨਾਂ ਗੱਲਾਂ ਦੀ ਪੁਸ਼ਟੀ ਨਹੀਂ ਕਰਦੇ। ਹੋ ਸਕਦਾ ਹੈ ਸਹੀ ਹੋਣ, ਹੋ ਸਕਦਾ ਹੈ ਗਲਤ ਹੋਣ। ਮੈਂ ਤਾਂ ਜਿੱਦਾਂ ਦੀ ਪੂਰੀ ਚਰਚਾ ਚਾਰ ਚੁਫੇਰੋਂ ਕਈ ਚੈਨਲਾਂ ਦੇ ਉੱਪਰ ਆਈ ਹੈ, ਜਿੱਦਾਂ ਪਲਵਿੰਦਰ ਤਲਵਾੜਾ ਨੇ ਆਪ ਬੋਲਿਆ, ਉਹ ਸਾਰਾ ਕੁਝ ਤੁਹਾਡੇ ਸਾਹਮਣੇ ਪੇਸ਼ ਕੀਤਾ ਹੈ। ਪੰਜਾਬ ਦੀ ਜਨਤਾ, ਪੰਜਾਬ ਦੇ ਲੋਕ ਆਪਣੇ ਆਪ ਇਸ ਚੀਜ਼ ਬਾਰੇ ਸਮਝ ਸਕਣਗੇ ਕਿ ਕੀ ਇਹ ਝੂਠੀ ਦੂਸ਼ਣਬਾਜ਼ੀ ਹੈ, ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਅੰਮ੍ਰਿਤਪਾਲ ਹੋਰਾਂ ਨੂੰ, ਜਾਂ ਫਿਰ ਇਹਦੇ 'ਚ ਕੋਈ ਸੱਚਾਈ ਹੋ ਸਕਦੀ ਹੈ। ਤੁਸੀਂ ਲਿਖੋ ਕਮੈਂਟ। ਬਹੁਤ ਮਿਹਰਬਾਨੀ, ਸ਼ੁਕਰੀਆ।